ਆਇਆ ਉਹਨਾਂ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਬਹੁਤ ਕੁਝ ਦਿੱਤਾ ਦਿੱਤੇ ਕਿ ਹੈ ਇਨ ਗ੍ਰੀਸ ਸਿੱਖੋਂ ਨੂੰ ਪਛਾਣ ਦਿੱਤੀ ਤੇ ਧਰਮ ਬਿਨਾ ਨਾ ਰਾਜ ਬਿਨਾ ਰਾਜ ਸਿਧਾ ਦਾ ਨਾਮ ਤੋਂ ਚਲੇ ਜੀ ਸੋ ਸਾਡੇ ਸਿੱਖ ਅੱਜ ਜਈ ਮੌਲੇ ਮੰਨਦੇ ਕੋਈ ਨਾਮ ਹੋਰ ਨਹੀਂ ਹੈ ਸਿੱਖ ਆਪਲੀ ਸ੍ਰੀ ਜਿਹੜੀ ਮਹਾਰਾਸ਼ਟਰ ਦੇ ਹਕੂਮਾਨ ਚ ਚਲਦੀ ਹੈ ਸੰਤ ਦਿਵੈਨ ਸਿੰਘ ਨਾਮ ਵਾਲੇ ਦੇ ਹੁਕਮ ਤੇ ਚਲਦੀ ਹੈ ਜਿੱਥਾਂ ਦੇ ਖੇਸ ਹੈ ਜਿੱਥੇ ਹੌਂਸਾਂ ਸਰਪਾਰ ਸਾਹਬ ਜਿੱਤੇ ਹੋਣਗੇ ਉਹਨੀਆਂ ਤਰਖਾਦਸਤਾਨ ਦਾ ਨੀਤ ਪ੍ਰਚਾਰ ਕਰ ਰਹੇ ਹੋ ਸੋ ਸਾਡੀ ਆਰਟੀ ਨੂੰ ਦਾ ਬਹੁਤ ਤਕੜਾ ਸੰਰਚਨਾ ਚਾਹੀਏ ਤੇ ਇਸ ਸੰਰਚਨਾ ਦੇ ਵਿੱਚ ਤੁਸੀਂ ਸਾਥ ਦਿਓਗੇ ਤੇ ਆਪਣਾ ਅਨਲਡਾ ਹੰਸਤਾਨ ਬਣ ਜਾਗਾ ਤੇ ਕੀ ਫਟ ਨਮਾ ਸਰਪੰਚਾਵਾ ਦੇ ਵਿੱਚ ਗੱਲ ਕਰੀਏ ਕਿਸਾਨਾਂ ਵੱਲੋਂ ਸੰਦਰਸ਼ ਕੀਤਾ ਜਾ ਰਿਹਾ ਹੈ ਕਿਵੇਂ ਦੇਖਦੇ ਇੱਕ ਪਾਸੇ ਕਿਸਾਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਦਾ ਰਵੱਈਆ ਠੀਕ ਨਹੀਂ ਹੈ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਹੈ ਕਿ ਜਿਹੜੀਆਂ ਮੰਗਾਂ ਹੈ ਉਹ ਪੰਜਾਬ ਦਾ ਤੱਕ ਨਹੀਂ ਸਕੋ ਕੇਂਦਰ ਦੀਆਂ ਮੰਗਾਂ ਹੈ ਮੈਂ ਉਹਨਾਂ ਵਿੱਚ ਕੁਝ ਨਹੀਂ ਕਰ ਸਕਦਾ ਠੀਕ ਹੈ ਭਗਵੰਤ ਸਿੰਘ ਜੀ ਜਨਰ ਆਰ ਪੰਜਾਬ ਸਰਕਾਰ ਤੋਂ ਚੰਡੀਗੜ੍ਹ ਜਿਹੜੀ ਦਿੱਲੀ ਦੀ ਹਕੂਮਤ ਹੈ ਉੱਥੇ ਵਿਚਾਰਾ ਕਰਨਾ ਚਾਹੀਦਾ ਪੰਜਾਬ ਦੇ ਵਿੱਚ ਤਾਂ ਕਰਨਾ ਹੀ ਨਹੀਂ ਚਾਹੀਦਾ ਇਹਨਾਂ ਸਰਹੱਦਾਂ ਤੋਂ ਅੰਚੇ ਨੇ ਕੌਤ ਵੀ ਨਹੀਂ ਜੁੰਦੇ ਦੇ ਤੇ ਇਸਾਨਾਂ ਨੂੰ ਵੀ ਚਾਹੀਦਾ ਕੀ ਜਿਹੜੀ ਅਸਲੀ ਚੀਜ਼ ਹੈ ਅਸੀਂ ਬਾਰਡਰ ਪਾਕਿਸਤਾਨ ਦੇ ਨਾਲ ਖੜਾ ਗਏ ਵਿੱਚ ਸਟੇਟਮੈਂਟ ਇਨਸਾਨ ਦੀ ਕੀਮਤ ਵਿੱਚ ਬਹੁਤ ਬਾਤ ਜਿਵੇਂ ਸਕੀਚੂ ਮੇਡੀਕਲ 34250 ਰੁਪਏ ਫ੍ਰੀਕਵੈਂਸੀ ਆਫਸਾਨ ਜਿਹੜੇ 47 ਰੁਪਏ ਦਾ ਆ 18000 ਦੀ ਫ੍ਰੀਕਵੈਂਸੀ ਹੈ ਪਾਕਿਸਤਾਨ ਦੇ ਕੋਲੇ ਕਨਪੀ ਅਤੇ ਉਤਮਾ ਦਾ ਸੱਟਾ ਸਦਾ ਵੱਡੇ ਨਾਲ ਲੱਗਦਾ ਹੈ ਤੇ ਆਪਾਂ ਤੁਹਾਨੂੰ ਇਹ ਚੇਤਾਪਾਤ ਦੱਸ ਸਕਦੇ ਹਾਂ ਕਿ ਜੀ 3 ਦਾ ਦੁਸ਼ਮਣੀ ਅਤੇ ਦੁਖਮਈ ਹਿਸਤੀ ਨੇ ਉੰਨੀ ਸਵਾਰਥ ਦੇ ਵਿੱਚ ਸਾਡੀ ਟਟਈ 40000 ਸਕਰ ਕਿਲੋਮੀਟਰ ਦਾ ਆਪਣੀ ਦੇ 2000 ਦੇ ਤੇ 2022 ਦੇ ਵਿੱਚ 8000 ਸਕਰ ਕਿਲੋਮੀਟਰ ਗੰਬਲੀ ਜੀ ਖੋਜੇ ਨਾਲ ਰਜਿੰਦਰ ਕੁਮਾਰ ਦੇ ਲੋਕ ਮੋਤੀ ਸਾਹਿਬ ਵਪਾਰ ਕਰ ਸਕਦੇ ਆ ਸਤੇ ਪਾਕਿਸਤਾਨ ਦੇ ਨਾਲ ਵੀ ਕਰ ਸਕਦੇ ਇਹ ਤਾਂ ਸੰਗ ਦੇ ਨਾਲ ਸਤੇ ਜੁਈ ਨਾਲ ਨਾਲ ਧੁੱਕਦਾ ਹੈ ਕਿ ਜਿਹੜਾ ਨਾਂ ਸਮਾਥ ਸਿਨੀਅਰ ਸੀ ਜੇ ਅਸੀਂ ਗਏ ਜਬਾਨ ਜੈਤਸਾਨ ਉਹ ਤਾਂ ਮੋਤੀ ਸਾਹਿਬ ਨੇ ਬੜਕੰਤ ਬੀਕਪੀ ਨਾਲ ਸਬਤਾ ਤੋਂ ਪ੍ਰਧਾਨ ਕੋ ਨੌਂ ਦੀ ਗੱਲ ਕਾਂਗਰਸ ਕਰਦੀ ਹੈ ਨਾ ਮਾਰਕ ਕਰਦੀ

ਸਰ ਰਿਸ਼ੀਕੇਸ਼ ਦੇ ਵਿੱਚ ਜਿਹੜਾ ਇੱਕ ਦੁਕਾਨ ਦੇ ਉੱਤੇ ਹਮਲਾ ਹੋਇਆ ਹੈ ਪੀਲਡ ਵੱਲੋਂ ਆ ਕੇ ਦੁਕਾਨ ਦੀ ਤੋੜਪਾਨ ਕੀਤੀ ਗਈ ਹੈ ਮਾਰਕਟਾਈ ਕੀਤੀ ਗਈ ਹੈ ਕੀ ਕਹੋਗੇ ਜੀ ਨਰਸਿਸ ਖਾਲਸਾ ਨੇ ਬੰਦਵਾ ਸੰਨ ਸਿਕਾਣੋਂ ਜਿਹੜਾ ਤੌਰ ਤੱਕ ਜਿੱਦ ਤੱਕ ਉਹ ਸਾਡੀ ਨਸਲ ਕੋਸ਼ਿਸ਼ ਕੀਤੀ ਹੈ ਤਾਂ ਬਾਅਦ ਸਾਡੇ ਆਪਣੇ ਕੀ ਚੇ ਸਖਤੀ ਗਵਰਨੈਂਸ ਦੀ ਕੀ ਗੱਲ ਹੈ ਤੇ ਜੀਵਨ ਦੀ ਤੇੜਾ ਚਾਰ ਇੰਡੀਆ ਦੇ ਵਿੱਚ ਸਿਕੰਦਰ ਪ੍ਰਧਾਨ ਦਾ ਸ਼ਾਰਕ ਉਹ ਰਾਜ ਇਹ ਪਰਟੀਟੀਆ ਦੇ ਪੰਜਾਬ ਦੀ ਜਿਹ 10 ਮਹੀਨੇ ਦੇ ਟਾਈਮ ਲਈ ਦੇ ਫਾਸਟ ਤੋਂ ਦਾ 8 ਤੋਂ ਬਾਅਦ ਕਿ ਜਿੰਨੇਰ ਆਪਾਂ ਆਪਣੀ ਹਾਂ ਸਰ ਆਜ਼ਾਦ ਅਫਗਾਨ ਅਮਰਗੋਟੀ ਸਾਡੇ ਨਾਲ ਬਿਹਾਰ ਹੁੰਦਾ ਰਿਹਾ ਜਿਹੜੇ ਖੇਤਰوں ਨੂੰ ਅਮਰਤ ਪ੍ਰਸਾਦ ਤੇ ਸੇਦਨਾਂ ਆਉਂਦਾ ਹਰਪੁਖਤਾਂ ਦੀ ਕਵਿਤਾ ਨੂੰ ਚਾਹੀਦੀ ਹੈ ਇੱਥੇ ਜੀ ਅਸੀਂ ਖਾਲਸਤਾਨ ਦੇ